ਦਰਸ਼ਕੋ, ਅੱਜ ਆਪਾਂ ਆਏ ਹਾਂ ਚੰਡੀਗੜ੍ਹ। ਚੰਡੀਗੜ੍ਹ ਆਪਾਂ ਕਿਸ ਜਗ੍ਹਾ ਦੇ ਉੱਪਰ ਆਏ ਹਾਂ? ਅੱਜ ਆਪਾਂ ਆਏ ਹਾਂ ਚੰਡਿਗੜ ਬਰਡ ਪਾਰਕ, ਜਿੱਥੇ ਕਹਿੰਦੇ ਵੀ ਤਰ੍ਹਾਂ ਤਰ੍ਹਾਂ ਦੇ ਉਰੇ ਪੰਛੀ ਪਾਏ ਜਾਂਦੇ ਨੇ। ਪੂਰਾ ਜਾਣੀ ਜੰਗਲੀ ਮਾਹੌਲ ਬਣਾਇਆ ਵਾ। ਆਹ ਦੇਖ ਲਓ ਤੁਸੀਂ ਆਲੇ ਦੁਆਲੇ, ਐਨ ਜਿਵੇਂ ਜੰਗਲ ਦੇ ਵਿੱਚ ਆ ਗਏ ਹੁੰਦੇ ਆ, ਉਹ ਚੀਜ਼ ਆ। ਆਹ ਬਾਈ ਉਰੇ ਟਿਕਟ ਕਾਊਂਟਰ ਆ। ਆਹ ਟਿਕਟ ਦੇਖ ਲਓ, 50 ਕੁ ਰੁਪਏ ਟਿਕਟ ਆ, ਨਿਆਣੇ ਦੀ 30 ਰੁਪਈਏ ਆ, ਜਿਹੜੇ ਬਾਹਰ ਬੂਰ ਤੋਂ ਲੋਕ ਆਉਂਦੇ ਨੇ ਉਹਨਾਂ ਦੀ 100 ਰੁਪਈਏ ਆ। ਤੇ ਨੰਬਰ 2, ਇਹਦੇ ਵਿੱਚ ਤੁਹਾਨੂੰ ਮੈਂ ਹੋਰ ਦੱਸਾਂ, ਜੇ ਇਹਦੀ ਲੋਕੇਸ਼ਨ ਤੁਹਾਨੂੰ ਮੈਂ ਸਹੀ ਦੱਸਾਂ ਵੀ ਜਿਵੇਂ ਆਪਾਂ ਨੇ ਜਾਣਾ ਹੋਵੇ ਨਾ, ਤਾਂ ਆਉਣਾ ਹੋਵੇ ਸੌਰੀ, ਇਹ ਆ ਜਾਂਦਾ ਆਪਣਾ ਸੁਖਨਾ ਲੇਕ ਦੇ ਕੋਲ ਹੀ ਆ ਜਾਂਦਾ। ਨਾਲੇ ਤਾਂ ਸੁਖਨਾ ਲੇਕ ਘੁੰਮ ਲਓ ਤੇ ਨਾਲੇ ਆਪਾਂ ਉਰੇ ਵੀ ਦਿਖਾਓ। ਆਹ ਉਹਦਾ ਸਮੇਂ ਆ, ਆਹ ਸਮਾਂ ਦੇਖ ਲਓ, 10 ਤੋਂ 6 ਵਜੇ ਤੱਕ ਇਹਦੀ ਟਾਈਮਿੰਗ ਆ। ਤੇ ਬਾਈ ਉਰੇ ਪੰਛੀ ਕਹਿੰਦੇ ਵੀ ਹਰ ਤਰ੍ਹਾਂ ਦਾ ਉਰੇ ਪੰਛੀ ਜਿਹੜੇ ਆਪਣੇ ਇੰਡੀਆ ਦੇ ਪਾਈ ਜਾਂਦੇ ਨੇ ਉਰੇ ਨੇ, ਕਿਉਂਕਿ ਇਹਨੂੰ ਬਾਈ ਮਾਹੌਲ ਉਰੇ ਉਹ ਜਿਹਾ ਦਿੱਤਾ ਵਾ। ਤੇ ਬਾਕੀ ਆਜੋ ਹੁਣ ਆਪਾਂ ਗਾਹਾਂ ਚੱਲਦੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਵੀ ਕਿਹੜੇ ਕਿਹੜੇ ਪੰਛੀ ਨੇ ਉਰੇ। ਲਓ ਵੀ ਦਰਸ਼ਕੋ, ਲਓ ਹੁਣ ਆ ਗਏ ਆਪਾਂ ਅੰਦਰ। ਆਹ ਦੇਖ ਲਓ ਤੁਸੀਂ ਅੰਦਰ ਦਾ ਨਜ਼ਾਰਾ ਕਿਵੇਂ ਆ। ਨਜ਼ਾਰਾ ਕਾਹਦਾ, ਐਂ ਲੱਗੂਗਾ ਜਿਵੇਂ ਆਪਾਂ ਔਰਬਿਟ ਕਿਹੜਾ ਆਪਣਾ ਜੰਗਲ ਆ, ਉਹਦੇ ਵਿੱਚ ਆ ਗਏ ਹੁੰਨੇ ਆ, ਜਿਮ ਕਾਰਬੇਟ। ਐਂ ਲੱਗਦਾ ਜਿਵੇਂ ਜਿਮ ਕਾਰਬੇਟ ਦੇ ਵਿੱਚ ਆ ਗਿਆ। ਬਾਕੀ ਤੁਸੀਂ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗੂ। ਇੱਥੇ ਕਹਿੰਦੇ
ਸਸਤੇ ਭਾਅ ਵਾਲਾ ਚਿੜੀਆ ਘਰ ਆ।
ਹਾਂ, ਕਿਉਂ Harbaj ਵੀ ਸਸਤੇ ਭਾਅ ਵਾਲਾ ਚਿੜੀਆ ਘਰ ਆ?
ਸਭ ਤੋਂ ਘੱਟ ਰੇਟ ਵਾਲਾ ਤੇ ਵਧੀਆ ਇੰਜੋਏ। ਅਸਲ 'ਚ ਆਨੰਦ ਕਿੱਥੇ ਆਉਂਦਾ ਵਾ? ਜਿੱਥੇ ਕੁਦਰਤ ਤੇ ਖੂਬਸੂਰਤੀ ਆ, ਉਹ ਦੋਨੇ ਚੀਜ਼ਾਂ।
ਨਾਲੇ ਬਿਲਕੁਲ ਬਾਈ ਇੱਕ ਚੀਜ਼ ਦੇਖ ਹੋਰ, ਚਾਹੇ ਜਿੰਮ ਕਰੋ ਉਰੇ ਆ ਕੇ।
ਆ ਜਿਮ ਜੁਮ ਲਾ ਕੇ।
ਓਪਨ ਜਿਮ ਰੱਖੀ ਆ।
ਹਾਂ, ਆਜੋ ਆਪਾਂ ਪਾਵਾਂਗੇ ਵੀਡੀਓ।
ਤੇ ਆ ਜਾ ਹੁਣ ਆਪਾਂ ਬਾਈ।
ਖਾਣ ਵਾਲੀ ਚੀਜ਼ ਨਹੀਂ ਕੋਈ ਲਿਆ ਸਕਦੇ ਅੰਦਰ।
ਇਹ ਬਾਈ ਕਹਿੰਦੇ ਕੰਟੀਨ ਕੰਟੂਨ ਹਾਂ, ਤੇ ਬਾਈ ਆਹ ਦੇਖੋ ਉਰੇ ਪਾਣੀ ਦਾ ਪ੍ਰਬੰਧ, ਇਹ ਵੀ ਪ੍ਰਬੰਧ ਉਰੇ ਸਾਰਾ ਹੈ, ਪ੍ਰਸ਼ਾਸਨ ਨੇ ਦਿੱਤਾ।
ਹੈਗੀ ਅੰਦਰ।
ਜੇ ਆਪਾਂ ਨੂੰ ਟਿਕਟ ਲੱਤੀ ਆ ਤਾਂ ਪ੍ਰਬੰਧ ਉਰੇ ਪੂਰਾ ਹੈ। ਤੁਸੀਂ ਬਾਕੀ ਆ ਦੇਖਦੇ ਚਲੋ, ਪੂਰਾ ਜੰਗਲ ਦਾ ਮਾਹੌਲ ਆ ਉਰੇ। ਇਹ ਨਹੀਂ ਹੈਗਾ ਵੀ ਦੇਖੋ ਤੁਸੀਂ ਆਹ ਪਾਰਕਾਂ ਪੂਰਕਾਂ ਬਹੁਤ ਸੋਹਣੀਆਂ ਬਣੀਆਂ ਨੇ, ਜਿਹੜੀਆਂ ਬਣਾਈਆਂ ਵੀਆਂ ਨੇ। ਜੇ ਆਪਾਂ ਘਰ ਉਰੇ ਆਵਾਂਗੇ, ਪੂਰਾ ਇੰਜੋਏ ਕਰਕੇ ਬੰਦਾ ਜਾਊਗਾ ਉਰੇ। ਤੇ ਇਹ ਹੈਗਾ ਪੈ ਜਾਂਦਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸੁਖਨਾ ਲੇਕ ਦੇ ਕੋਲ ਪੈ ਜਾਂਦਾ। ਤੇ ਆ ਜਾਓ ਹੁਣ ਬਾਕੀ ਆਪਾਂ ਗਾਹਾਂ ਦੇਖਦੇ ਹਾਂ ਵੀ ਕਿਹੋ ਜਿਹੇ ਉਰੇ ਪੰਛੀ ਨੇ। ਆਹ ਦੇਖ ਲਓ ਇੱਧਰ ਨੂੰ ਵੀ ਜਿਵੇਂ ਮਾਹੌਲ ਆ ਨਾ, ਮਾਹੌਲ ਪੂਰਾ ਜੰਗਲ ਵਾਲਾ ਹੈ। ਤੇ ਆਹ ਦੇਖ ਲਓ ਉੱਧਰ ਜਿਹੜੇ ਪੰਛੀ ਬਰਡ ਪਾਏ ਜਾਂਦੇ ਨੇ, ਬੱਤਕਾਂ ਜੀਆਂ ਨੇ ਮੈਨੂੰ ਲੱਗਦਾ। ਤੁਹਾਨੂੰ ਆਪਾਂ ਮਾੜਾ ਜਿਹਾ ਨੇੜੇ ਕਰਕੇ ਦਿਖਾ ਦਈਏ। ਇਹ ਆਹ ਦੇਖੋ, ਇਹੋ ਜਿਹੇ ਪੰਛੀ ਪਾਏ ਜਾਂਦੇ ਨੇ ਉਰੇ। ਬਾਕੀ ਆ ਜਾਓ ਆਪਾਂ ਗਾਹਾਂ ਹੋਰ ਜਾ ਕੇ ਦੇਖਦੇ ਹਾਂ ਵੀ ਹੋਰ ਕਿਹੜੇ ਪੰਛੀ ਨੇ। ਆ ਜਾਓ ਫਿਰ ਚੱਲੀਏ ਗਾਹਾਂ ਨੂੰ।
ਸੋਨੀ ਬਾਈ ਦਾ ਚੈਨਲ Sony Balpur, ਇਹ ਤੁਸੀਂ ਸਬਸਕ੍ਰਾਈਬ ਕਰ ਲਿਓ। ਬਿਹਾਈਂਡ ਦਾ ਸੀਨ ਕੀ ਸਾਰੀਆਂ ਗੱਲਾਂ ਬਾਤਾਂ, ਸਾਡਾ ਕਹਿ ਲਓ ਕਿ ਪ੍ਰਮੁੱਖ ਟੂਰ ਪਲੈਨਰ ਹੈ ਇਹ ਬੰਦਾ। ਤੇ ਨਹੀਂ ਤਾਂ ਆ ਇੱਧਰਲੇ ਪਾਸੇ ਵੀ ਸੋਨੀ ਵੀਰੇ ਹੋਊਗਾ ਕੁਛ ਨਾ ਕੁਛ।
ਹਾਂ ਬਾਈ, ਬੱਤਕਾਂ ਜੀਆਂ ਇੱਧਰ।
ਪਿਆ ਬਾਈ, ਇਹ ਵੱਡੀ ਗੱਲ ਇਹ ਆ ਵੀ ਇਹਨਾਂ ਨੂੰ ਕੁਦਰਤੀ ਮਾਹੌਲ ਮਿਲਿਆ।
ਬਾਈ ਤੂੰ ਆਪੇ ਦੇਖ ਉਰੇ ਕਿੰਨਾ ਕੁਦਰਤੀ ਮਾਹੌਲ ਲੱਗਦਾ ਆਪਾਂ ਨੂੰ, ਆਪਾਂ ਨੂੰ ਵੀ ਕਿੰਨਾ ਲੱਗਦਾ।
ਦਿਖਾ ਦੀ, ਜੰਗਲ ਲੱਗੂਗਾ ਤੁਹਾਨੂੰ, ਇੱਥੋਂ ਆਏਂ ਨਹੀਂ ਪਤਾ ਲੱਗਣਾ ਵੀ ਚੰਡੀਗੜ੍ਹ ਆ ਇਹ ਕੀ ਆ।
ਕੁਦਰਤੀ ਮਾਹੌਲ ਵਾਲੀ ਗੱਲ ਪੂਰੀ ਆ। ਆਜੋ ਕਰਾਂ ਇੱਧਰਲੇ ਪਾਸੇ ਚੱਲ ਕੇ।
ਬਾਕੀ ਬਾਈ ਆਹ ਦੇਖੋ, ਤੁਹਾਨੂੰ ਗਾਹਾਂ ਦੇਖੋ, ਆਹ ਨਵੇਂ ਨਵੇਂ ਪਾਰ ਵਿੱਚ ਡਿਜ਼ਾਈਨ ਪਏ ਵੇ ਨੇ। ਆਹ ਦੇਖੋ ਕਿਤੇ ਬਾਜ ਦਾ, ਕਿਉਂਕਿ ਬਾਈ ਉਰੇ ਸਾਰੇ ਪੰਛੀ ਨਾ ਮੈਂ ਦੇਖਿਆ ਏ, ਇਹ ਤਾਂ ਹੈ ਨਹੀਂ ਵੀ ਪੰਛੀ ਹੁਣ ਕੋਈ ਸ਼ੇਰ ਆ, ਕੋਈ ਬੜੀ ਚੀਜ਼ ਆਪਾਂ ਨੂੰ ਸਾਹਮਣੇ ਦਿਖ ਜੂਗਾ, ਕਿਉਂਕਿ ਬਾਈ ਉਰੇ ਦਰਖਤਾਂ ਦੇ ਉੱਤੇ ਆਲ੍ਹਣੇ ਨੇ ਪੰਛੀਆਂ ਦੇ, ਬਾਜ ਵਗੈਰਾ ਹੋ ਗਏ ਤੇ ਹੋਰ ਬਰਡ ਜਿਹਨਾਂ ਦੇ ਆਪਾਂ ਨਾਂ ਨਹੀਂ ਜਾਣਦੇ ਬਾਈ, ਉਹ ਸਾਰੇ ਉਰੇ ਪਾਏ ਜਾਂਦੇ ਨੇ। ਜੇ ਤੁਸੀਂ ਆ ਕੇ ਦੇਖੋ, ਬੜੀ ਸ਼ਾਂਤੀ ਵਾਲੀ ਜਗ੍ਹਾ, ਨਾ ਕੋਈ ਸ਼ੋਰ, ਨਾ ਕੋਈ ਸ਼ਰਾਬਾ, ਚੁੱਪ ਕਰਕੇ ਆਪਣਾ ਸ਼ਾਂਤੀ ਮਿਲਦੀ ਹੈ ਜਾਣੀ ਇੱਥੇ ਪੂਰੀ ਸ਼ਾਂਤੀ ਆ ਜੇ ਤੁਸੀਂ ਆਏਂਗੇ। ਬਾਕੀ ਆਈ ਜਾਓ, ਤੁਹਾਨੂੰ ਆ ਗਾਹਾਂ ਦਿਖਾਉਂਦੇ ਆ ਵੀ ਪਾਰਕਾਂ ਬਾਈ ਬਹੁਤ ਜ਼ਿਆਦਾ ਬਣਾਈਆਂ ਵੀਆਂ ਨੇ ਇੱਥੇ। ਹਰ ਤਰ੍ਹਾਂ ਦਾ ਮੈਂ ਦੇਖਿਆ ਵੀ ਬੂਟਾ ਵੀ ਇੱਥੇ ਹਰ ਤਰ੍ਹਾਂ ਦਾ, ਫਰੂਟ ਦਾ ਵੀ ਹੋ ਗਿਆ, ਫੁੱਲਾਂ ਵਾਲੇ ਵੀ ਹੋ ਗਏ, ਹਰ ਤਰ੍ਹਾਂ ਦਾ ਇੱਥੇ ਬੂਟਾ ਤੁਹਾਨੂੰ ਜਾਂ ਦਰਖਤ ਇੱਥੇ ਤੁਹਾਨੂੰ ਮਿਲੂਗਾ। ਹਾਂ, ਦੇਖੋ ਤੁਸੀਂ ਗਾਹਾਂ ਕਿੰਨੀਆਂ ਸੋਹਣੀਆਂ ਆਪਣਾ ਬੱਤਕਾਂ, ਡੱਕ ਕਹਿ ਦਿੰਦੇ ਆ ਜਿਹਨੂੰ, ਉਹ ਬਹੁਤ ਸੋਹਣੀਆਂ ਤਸਵੀਰਾਂ ਨੇ। ਬਾਕੀ ਆਜੋ ਹੋਰ ਗਾਹਾਂ ਚੱਲ ਕੇ ਦੇਖਦੇ ਹਾਂ ਗਾਹਾਂ ਕੀ ਆ। ਆਹ ਦੇਖੋ ਦਰਸ਼ਕੋ, ਇੱਥੋਂ ਅਸਲੀ ਜਿਹੜਾ ਚੰਡੀਗੜ੍ਹ ਬਰਡ ਪਾਰਕ ਆ, ਇੱਥੇ ਆ ਕੇ ਸਟਾਰਟ ਹੁੰਦਾ। ਪਹਿਲਾਂ ਤਾਂ ਆਪਾਂ ਉਈਓ ਚਾਰੇ ਪਾਸੇ ਫਿਰੀ ਗਏ ਘੁੰਮਦੇ, ਜਿੱਥੋਂ ਓਪਨਿੰਗ ਆ ਉਹ ਇੱਥੋਂ ਹੁੰਦੀ ਆ ਬਾਈ। ਉਰੇ ਦੇਖੋ ਧਿਆਨ ਨਾਲ, ਆਹ ਛਾਪੀਆਂ ਨੇ ਡੱਕ ਡੁੱਕ। ਆਹ ਦੇਖ ਲਓ ਤੁਸੀਂ ਉੱਪਰ, ਇੱਥੋਂ ਸਟਾਰਟਿੰਗ ਹੁੰਦੀ ਆ। ਤੇ ਬਾਕੀ ਇੱਧਰ ਦੇਖੋ ਬਈ, ਕਿਤੇ ਕਿਤੇ ਉਰੇ ਫੁੱਲ ਬੂਟੇ ਬਹੁਤ ਸੋਹਣੇ ਲੱਗਦੇ ਨੇ ਮੈਨੂੰ। ਮੈਂ ਤਾਂ ਇੰਨਾ ਜ਼ਿਆਦਾ ਕਿਸੇ ਹੋਰ ਜਾ ਕੇ, ਜਿਵੇਂ ਆਪਾਂ ਛੱਤਬੀੜ ਚਿੜੀਆ ਘਰ ਜਾਂਦੇ ਹਾਂ, ਉਹ ਵੀ ਲਾ ਲਓ, ਉਰੇ ਛੱਤਬੀੜ ਚਿੜੀਆ ਘਰ ਨਾਲੋਂ ਵੀ ਜ਼ਿਆਦਾ ਮੈਨੂੰ ਬੈਟਰ ਲੱਗਿਆ ਇੱਥੇ ਫਿਰਨਾ। ਤੇ ਆ ਜਾਓ ਆਪਾਂ ਹੁਣ ਗਾਂਹ ਚੱਲਦੇ ਹਾਂ।
ਰੀਲ ਫਾਰਮ 'ਚ।
ਤੇ ਆਪਾਂ ਗਾਹਾਂ ਦੇਖਦੇ ਹਾਂ ਵੀ ਗਾਹਾਂ ਪੰਛੀ ਕਿਹੋ ਜਿਹੇ ਪਾਈ ਜਾਂਦੇ ਆ। ਇਹ ਤਾਂ ਬਾਈ ਡੁਪਲੀਕੇਟ ਜੀ ਨੇ ਜਿਹੜੇ ਉੱਪਰ ਬੈਠੇ ਨੇ। ਬਾਕੀ ਆ ਜਾਓ ਆਪਾਂ ਗਾਹਾਂ ਦੇਖਦੇ ਹਾਂ। ਆਹ ਦੇਖੋ ਦਰਸ਼ਕੋ, ਜਿਹੜੇ ਆਹ ਉਰੇ ਪੰਛੀ ਨੇ ਨਾ, ਇਹ ਇਸ ਹਿਸਾਬ ਨਾਲ ਉਰੇ ਰੱਖੇ ਵੇ ਨੇ। ਆਹ ਦੇਖ ਲਓ ਤੁਸੀਂ, ਬੜੀਆਂ ਕਿਸਮਾਂ ਨੇ ਪੰਛੀਆਂ ਦੀਆਂ। ਮੈਂ ਤੁਹਾਨੂੰ ਥੋੜ੍ਹਾ ਜਿਹਾ ਨੇੜੇ ਕਰਕੇ ਦਿਖਾ ਦਿੰਦਾ। ਆਹ ਦੇਖੋ, ਇਹ ਪੰਛੀ ਨੇ ਜਿਹੜੇ ਉਰੇ ਰੱਖੇ ਵੇ ਨੇ ਇਹਨਾਂ ਨੇ, ਤੇ ਵਿੱਚੇ ਬਈ ਇਹਦੇ ਆਲਣੇ ਉਲਣੇ ਪਾਏ ਵੇ ਨੇ। ਇਹ ਪਰ ਆਪਾਂ ਕਹੀਏ ਇਹਨਾਂ ਨੂੰ ਇਹ ਕੋਈ ਕੁਦਰਤੀ ਵਾਲਾ ਨਹੀਂ ਹੈਗਾ, ਇਹ ਬੰਦ ਕਰਕੇ ਰੱਖੇ ਵੇ ਨੇ। ਇਹ ਕੋਈ ਕੁਦਰਤੀ ਮਾਹੌਲ ਨਹੀਂ ਹੈਗਾ, ਜਾਣੀ ਇਹ ਬੰਦ ਕਰੇ ਵੇ ਨੇ ਅੰਦਰ, ਕਿਉਂਕਿ ਇਹਨਾਂ ਨੂੰ ਬਈ ਪੰਛੀਆਂ ਨੂੰ ਬਹੁਤ ਜ਼ਿਆਦਾ ਉਰੇ ਖਤਰਾ ਹੋਊਗਾ, ਜਿਵੇਂ ਬਾਜ, ਇੱਲ ਵਗੈਰਾ, ਉਹ ਇਹਨਾਂ ਨੂੰ ਨਹੀਂ ਛੱਡਦੇ ਹੋਣੇ, ਕਿਉਂਕਿ ਇਹ ਬਾਈ ਕੋਈ ਆਸਟ੍ਰੇਲੀਆ ਦੇ ਕੋਈ ਬਾਹਰਲੇ ਪੰਛੀ ਨੇ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਨੇ। ਤੁਸੀਂ ਉਰੇ ਆ ਕੇ ਜਾਣੀ ਆਪਣੀ ਨਜ਼ਰ ਨਾਲ ਦੇਖੋਗੇ ਤਾਂ ਆਪਣੀ ਨਜ਼ਰ ਨਾਲ ਦੇਖਿਆ ਤੇ ਕੈਮਰੇ ਦੀ ਨਜ਼ਰ ਨਾਲ ਦੇਖਿਆ ਬਹੁਤ ਫਰਕ ਹੁੰਦਾ। ਮੈਂ ਕਹਿੰਦਾ ਤੁਹਾਨੂੰ ਉਰੇ ਇੱਕ ਵਾਰੀ ਜਾ ਕੇ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ। ਆਓ ਚੱਲਦੇ ਹਾਂ ਆਪਾਂ ਗਾਹਾਂ ਹੋਰ ਦੇਖਦੇ ਹਾਂ। ਆ ਜਾਓ ਜੀ।
ਲਓ ਵੀ ਦਰਸ਼ਕੋ, ਆਪਾਂ ਆ ਚੁੱਕੇ ਹੁਣ ਅੰਦਰ। ਅੰਦਰ ਉਰੇ ਹੈਗੇ ਨੇ ਬੱਤਕਾਂ ਵਗੈਰਾ। ਬੱਤਕਾਂ ਵਗੈਰਾ ਨੂੰ ਬਾਈ ਦੇਖਿਆ ਨਾ, ਮੈਂ ਤੁਹਾਨੂੰ ਦੱਸਿਆ ਸੀ ਵੀ ਉੱਥੇ ਕੁਦਰਤੀ, ਇੱਥੇ ਵਾਕਈ ਦੇਖੋ ਤੁਸੀਂ ਕੁਦਰਤੀ ਮਾਹੌਲ ਦਿੱਤਾ ਵਾ ਉਹਨਾਂ ਨੂੰ। ਦੇਖੋ ਕਿਵੇਂ ਪਾਣੀ ਚੱਲਦਾ ਤੇ ਵਿੱਚ ਨਹਾਉਂਦੀਆਂ ਨੇ ਤੇ ਕੁਛ ਉਹ ਨੇ, ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਣਾ। ਦੇਖੋ ਦਿੱਤਾ ਨਾ ਬਾਈ ਕੁਦਰਤੀ ਮਾਹੌਲ ਪੂਰਾ, ਐਨ ਸਵਾਦ ਵਾਲੀ ਜਗ੍ਹਾ, ਪੂਰੀ ਠੰਡਕ। ਤੇ ਬਾਈ ਹੈ ਬਾਕੀ ਦੇਖਣ ਵਾਲੀ ਚੀਜ਼ ਆ। ਤੁਸੀਂ ਦੇਖੋ, ਤੁਸੀਂ ਉੱਪਰ ਉੱਪਰ ਕਿੱਡਾ ਤਕੜਾ ਜਾਲ ਪਾਇਆ ਵਾ। ਇਹ ਨਹੀਂ ਹੈਗਾ ਬਾਈ ਵੀ ਕੋਈ ਇਹ 'ਤੇ ਹਮਲਾ ਕਰ ਦੂ ਜਾਂ ਕੁਛ ਕਰ ਦੂਗਾ, ਉਹਦੇ ਲਈ ਵੀ ਬੜੀ ਇਹਨਾਂ ਨੂੰ ਸਿਕਿਉਰਿਟੀ ਪੂਰੀ ਹੈ ਇਹਨਾਂ ਕੋਲ। ਆਹ ਦੇਖੋ ਤੁਸੀਂ, ਨਹਾਉਂਦੀਆਂ ਨੇ ਬੱਤਕਾਂ, ਹੈ ਨਾ ਕੁਦਰਤੀ ਮਾਹੌਲ ਦਾ ਪੂਰਾ। ਦੇ ਜਾਓ ਦੇਖਦੇ ਤੇ ਕਾਲੀਆਂ ਰੰਗ ਦੀਆਂ, ਉਹ ਉੱਧਰ ਆ ਗਈਆਂ ਵਾਈਟ ਦਾ ਕਲਰ ਆ, ਚਿੱਟੇ ਰੰਗ ਦੀਆਂ ਬੱਤਕਾਂ ਆ ਗਈਆਂ। ਤੇ ਗਾਹਾਂ ਬਾਈ ਉਹ ਦੇਖੋ ਛੋਟਾ ਜਿਹਾ ਦਾ ਘਰ ਜਾ ਪਾਇਆ ਵਾ, ਹੈ ਨਾ ਨਜ਼ਾਰੇਦਾਰ ਚੀਜ਼ ਆ। ਤੇ ਆ ਜਾਓ ਆਪਾਂ ਬਾਕੀ ਗਾਹਾਂ ਜਾ ਕੇ ਦੇਖਦੇ ਆ। ਗਾਹਾਂ ਵੀ ਮੇਰੇ ਹਿਸਾਬ ਨਾਲ ਮਾਹੌਲ ਗਾਹਾਂ ਵੀ ਸਿਰਾ ਹੀ ਮਾਹੌਲ ਹੋਊਗਾ। ਆ ਜਾਓ ਆਪਾਂ ਗਾਹਾਂ ਚੱਲੀਏ। ਆ ਜਾਓ ਦਰਸ਼ਕੋ, ਆਹ ਦੇਖੋ ਤੁਸੀਂ, ਤੁਹਾਨੂੰ ਮੈਂ ਦਿਖਾਵਾਂ ਜਿਵੇਂ ਕਹਿੰਦੇ ਵੀ ਆਹ ਦੇਖੋ, ਆਹ ਚੱਲਦਾ ਝਰਨਾ ਚੱਲਦਾ ਨਾ, ਆਹ ਉੱਪਰ ਲੱਕੜੀ ਦਾ ਆ ਗਿਆ ਪੁਲ ਜਿਹਾ ਆ ਗਿਆ ਇਹ। ਆਹ ਦੇਖੋ ਤੁਸੀਂ, ਆਹ ਲੱਕੜੀ ਦਾ ਪੁਲ ਆ। ਇੱਧਰ ਇਹਨਾਂ ਨੇ ਛੱਡੀਆਂ ਵੀਆਂ ਨੇ ਬੱਤਕਾਂ। ਹੈ ਨਾ ਕਮਾਲ ਦਾ ਦ੍ਰਿਸ਼। ਜੇ ਗੱਲ ਬਣੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੈ ਨਾ ਮਾਹੌਲ ਬਣਾਇਆ ਵਾ ਇਹਨਾਂ ਖਾਤਰ ਸਿਰਜਿਆ ਮਾਹੌਲ। ਆਹ ਦੇਖੋ, ਆਹ ਝਰਨਾ ਗਿਰਦਾ, ਕਿੰਨਾ ਸੋਹਣਾ ਕੁਦਰਤੀ ਨਜ਼ਾਰਾ ਜਿਹਾ ਦਿੱਤਾ ਵਾ ਇਹਨਾਂ ਨੂੰ ਵੀ ਬਾਈ ਆਪ ਆ ਕੇ ਵੀ ਉਰੇ ਅਹਿਸਾਸ ਹੁੰਦਾ ਵੀ ਹੈ ਉਹ ਬਾਕੀ ਬਾਈ ਪੂਰਾ ਕੁਦਰਤੀ ਜਿਹਾ ਨਜ਼ਾਰਾ ਦਿੱਤਾ ਵਾ। ਉਹ ਦੇਖ ਲਓ ਤੁਸੀਂ, ਉਹਦਾ ਹਰਭੇਜ ਕਰਦਾ ਫਿਰਦਾ। ਆਹ ਦੇਖੋ ਤੁਸੀਂ ਕਾਲੇ ਰੰਗ ਦੀ, ਉਹ ਦੇਖੋ, ਆਏ ਹਾਂ ਦੇਖ ਮਸਤਿਆ ਫਿਰਦਾ, ਮਸਤਿਆ ਠੰਡੇ ਪਾਣੀ 'ਚ ਮਸਤਿਆ ਫਿਰਦਾ, ਮਸਤਿਆ ਜਿਵੇਂ ਮਸਤਿਆ ਵਾ ਹਾਥੀ ਹੁੰਦਾ ਐਂ ਫਿਰਦਾ। ਉਹ ਦੇਖੋ ਇੱਕ ਛੋਟਾ ਜਿਹਾ ਬੱਚਾ ਵੀ ਆਉਂਦਾ ਇਹਨਾਂ ਦਾ। ਮੈਂ ਕਹਿੰਦਾ ਤੁਸੀਂ ਗੱਲ ਛੱਡ ਦਿਓ ਵੀ ਨਜ਼ਾਰੇਦਾਰ ਚੀਜ਼ ਆ ਪੂਰੀ। ਆਹ ਦੇਖ ਲਓ ਤੁਸੀਂ, ਆਹ ਫੇਰ ਆ ਗਿਆ ਇੱਕ ਲੱਕੜੀ ਦਾ ਪੁਲ ਜਿਹਾ। ਆਹ ਫਿਰਦੇ ਨੇ ਵਿੱਚ ਨਿਆਣਿਆਂ ਨੂੰ ਲਈ ਫਿਰਦੇ ਨੇ ਆਪਣੇ ਇਹ। ਮੈਂ ਕਹਿੰਦਾ ਤੁਸੀਂ ਗੱਲਬਾਤ ਐਨ ਐਂਡ ਕਰੀ ਵੀ ਆ ਪਤੰਦਰਾਂ ਨੇ। ਜੇ ਬਰਡ ਪਾਰਕ ਬਣਾਇਆ ਤਾਂ ਐਵੇਂ ਨਹੀਂ ਨਾਂ ਰੱਖਿਆ ਬਰਡ ਪਾਰਕ ਇਹਨਾਂ ਨੇ।
ਹੈਂ
ਆਹ ਦੇਖੋ, ਦੇਖੋ ਕਿਵੇਂ ਮਸਤੀਆਂ ਕਰਦਾ, ਜਿਵੇਂ ਤੰਦਰੁਸਤੀ ਲੜਦੀ ਹੁੰਦੀ ਹੈ, ਕਹਿੰਦੇ ਨੀ ਵੀ ਤੰਦਰੁਸਤੀ ਲੜਦੀ ਹੈ ਨਿਆਣੇ ਨੂੰ ਕਹਿੰਦੇ ਨੇ, ਉਹ ਚੀਜ਼ ਆ ਵੀ ਤੰਦਰੁਸਤੀ ਲੜਦੀ ਹੈ ਇਹਦੇ।
ਇੱਕ ਉਹ ਬੈਠਾ ਬਈ, ਉਹ ਦੇਖੋ।
ਹਾਂ ਬਾਈ ਲੈ
ਉਧਰ ਚਲਾਇਓ।
ਗੋਪੀ ਕਹਿੰਦਾ ਇੱਕ ਉਹ ਬੈਠਾ, ਉਹਨੂੰ ਵੀ ਦੇਖੋ, ਲੈ ਦੇਖੋ
ਆਹ ਦੇਖੋ ਕਿੰਨਾ ਖੂਬਸੂਰਤ ਪੰਛੀ ਬੈਠਾ ਲੈ।
ਇੱਕ ਮਿੰਟ, ਹੁਣ ਚੱਲਿਓ।
ਹੈਗਾ ਨਾ ਚੀਜ਼।
ਆਹ ਦੇਖੋ ਕਿਹੜਾ ਕਿੰਨਾ ਖੂਬਸੂਰਤ ਪੰਛੀ ਬੈਠਾ। ਕਿਉਂ ਮੰਨਦੇ ਆ ਨਾ, ਪੂਰਾ ਟਿਕਿਆ ਬੈਠਾ ਵਾ। ਤੇ ਅਸੀਂ ਵੀ ਮੁੜਕ ਮੁੜਕ ਹੀ ਹੋਏ ਪਏ ਆ ਲੈ।
ਦੇਖੋ ਬਾਈ ਇਹ ਚੀਜ਼ਾਂ ਨੇ ਉਰੇ ਨਜ਼ਾਰੇਦਾਰ। ਤੁਹਾਨੂੰ ਤਾਂ ਹੀ ਕਹਿਣਾ ਵੀ ਇੱਕ ਵਾਰੀ ਜ਼ਰੂਰ ਉਰੇ ਆ ਕੇ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਆ ਕੇ ਵੀਰ ਜੀ ਇੱਕ ਵਾਰੀ ਵਿਜ਼ਿਟ ਕਰਾਓ।
ਬਾਂਹ ਦੁਖਣ ਲੱਗ ਗਈ ਮੇਰੀ ਇਹਨੂੰ ਫਰਮਾਉਂਦੇ ਨੂੰ। ਜਮਾ ਨਹੀਂ ਹਿਲਦਾ, ਟਿਕਿਆ ਬੈਠਾ ਪੂਰਾ ਘੈਂਟ ਪੰਛੀ ਮੇਰਾ।
ਇਹ ਸੀਗਾ ਮਾਹੌਲ, ਤੁਹਾਨੂੰ ਦਿਖਾਤਾ। ਹੁਣ ਆਉਣ ਦੀ ਜ਼ਿੰਮੇਵਾਰੀ ਤੁਹਾਡੀ ਆ। ਸੁਖਨਾ ਝੀਲ ਦੇ ਕੋਲ ਪੈ ਜਾਂਦਾ, ਜਮਾ ਨਾਲੇ ਪੈ ਜਾਂਦਾ। ਪਤਾ ਨਹੀਂ 5 ਸੈਕਟਰ ਕੁਛ ਏਕੜ ਕਹਿੰਦੇ ਸੀਗੇ, ਪਰ ਆਪਾਂ ਬਾਹਲੀਆਂ ਗੱਲਾਂ 'ਚ ਨਾ ਪਿਓ। ਸੁਖਨਾ ਝੀਲ ਦੇ ਨਾਲੇ ਬਰਡ ਪਾਰਕ ਨਾਂ ਆ ਇਹਦਾ। ਪੂਰੀ ਫੀਲਿੰਗ ਆਉਂਦੀ ਹੈ ਇੱਥੇ ਆ ਕੇ, ਤੇ ਤੁਸੀਂ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਆਇਓ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਮਿਹਰਬਾਨੀ, ਧੰਨਵਾਦ।
ਕਿਤਨੇ ਦਾ ਫੋਨ।